ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖਨੌਰੀ ਬਾਰਡਰ ਤੇ ਇਸ ਟਾਈਮ ਖੜ੍ਹੇ ਹਾਂ। ਗੱਲਬਾਤ ਚੈਨਲ ਦੀ ਸਾਰੀ ਟੀਮ ਇੱਥੇ ਮੌਜੂਦ ਹੈ। ਗੁਰਦੇਵ ਸਿੰਘ ਪ੍ਰੈਸ ਸਕੱਤਰ ਵਲਟੋਹਾ ਸਾਡੇ ਨਾਲ ਵਾ। ਇੱਥੇ ਬਾਬਾ ਸਤਨਾਮ ਸਿੰਘ ਜੀ ਮੋਤੀ ਮਹਿਰਾ, ਬਾਬਾ ਮੋਤੀ ਮਹਿਰਾ ਦਲ ਪੰਥ 13 ਫਰਵਰੀ ਤੋਂ ਲੈ ਕੇ ਲਗਾਤਾਰ ਹੀ ਇਹਨਾਂ ਦੇ ਘੋੜੇ, ਇਹਨਾਂ ਦੇ ਸਿੰਘ, ਇਹਨਾਂ ਦਾ ਦਲ ਇੱਥੇ ਬੜੀ ਚੜ੍ਹਦੀ ਕਲਾ ਦੇ ਵਿੱਚ ਉਹਦਾ ਨਾਂ ਕੀ ਆਪਣੀ ਸੇਵਾਵਾਂ ਨਿਭਾ ਰਿਹਾ ਵਾ। ਰੋਜ਼ ਸਟੇਜ ਤੇ ਵੀ ਬਾਬਾ ਜੀ ਲੈਕਚਰ ਕਰਦੇ ਨੇ। ਇਹ 3.5 ਮਹੀਨੇ ਹੋ ਗਏ ਆ ਜੀ। 3.5 ਮਹੀਨੇ ਦੀ ਸੂਰਤ ਹਾਲ ਤੁਹਾਨੂੰ ਦਿਖਾ ਰਹੇ ਹਾਂ। ਉਤਨਾ ਹੀ ਟਰਾਲੀਆਂ, ਤੰਬੂ, ਸਭ ਕੁਛ ਉਹਦਾ ਨਾਂ ਕੀ ਖੜ੍ਹਾ ਵਾ ਤੇ ਸੰਗਤ ਵੱਧ ਤੋਂ ਵੱਧ ਆ ਰਹੀ ਆ। ਹੁਣ ਟਰਾਲੀਆਂ ਰੋਜ਼ 5-10 ਟਰਾਲੀਆਂ, 5-10 ਟਰਾਲੀਆਂ ਰੋਜ਼ ਹੀ ਨਵੀਆਂ ਆ ਰਹੀਆਂ ਨੇ। ਤੇ ਹੁਣ ਬਾਬਾ ਸਤਨਾਮ ਸਿੰਘ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਮੇਰੇ ਨਾਲ ਬਾਬਾ ਸਤਨਾਮ ਸਿੰਘ ਜੀ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਹੋਰ ਪਿਆਰਿਓ?
ਬਹੁਤ ਵਧੀਆ ਬਾਬਾ ਜੀ, ਚੜ੍ਹਦੀ ਕਲਾ।
ਹਾਂਜੀ, ਮਿਹਰਾਂ ਕਿਰਪਾ।
ਬਾਬਾ ਜੀ, 13 ਫਰਵਰੀ ਤੋਂ ਲੈ ਕੇ ਲਗਾਤਾਰ ਹੁਣ ਤੱਕ 3.5 ਮਹੀਨੇ ਹੋ ਗਏ ਆ।
ਹਾਂਜੀ।
ਤੁਸੀਂ ਸੇਵਾਵਾਂ ਨਿਭਾ ਰਹੇ ਹੋ।
ਹਾਂਜੀ।
ਦਲ ਪੰਥ ਦੇ ਨਾਲ।
ਹਾਂਜੀ।
ਨਾਲ ਘੋੜੇ ਨੇ, ਨਾਲ ਹੋਰ ਸਿੰਘ ਤੁਹਾਡੇ ਸੇਵਾ ਕਰ ਰਹੇ ਨੇ, ਰੋਜ਼ ਤੁਸੀਂ ਸਟੇਜ ਦੀ ਹਾਜ਼ਰੀ ਭਰਦੇ ਹੋ।
ਹਾਂਜੀ।
ਤੇ ਇਹ ਅੰਦੋਲਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੰਦੋਲਨ ਚੜ੍ਹਦੀ ਕਲਾ 'ਚ ਵਾ।
ਠੀਕ ਹੈ ਜੀ।
ਹਾਂਜੀ। ਧੰਨਵਾਦ। ਅੰਦੋਲਨ ਬੜੀ ਕਿਰਪਾ ਮਹਾਰਾਜ ਦੀ ਵੀ ਹੁਣ 3.5 ਮਹੀਨੇ ਹੋ ਗਏ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਆ।
ਹਾਂਜੀ।
13 ਫਰਵਰੀ ਤੋਂ ਲੈ ਕੇ ਅੱਜ ਤੱਕ।
ਹਾਂਜੀ।
ਹੁਣ ਜਿਹੜਾ ਮਤਲਬ ਵੀ ਅੱਜ 24 ਹੋ ਗਈ ਆ।
ਹਾਂਜੀ।
ਤੇ 3.5 ਮਹੀਨੇ ਹੋ ਗਏ ਆ।
ਹਾਂਜੀ।
ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਜਿੱਦਾਂ ਅੱਗੇ ਚੱਲਣ ਡਿਆ ਸੀਗਾ।
ਠੀਕ ਹੈ ਜੀ।
ਉੱਦਾਂ ਹੀ ਚੱਲਣ ਡਿਆ ਵਾ। ਤੇ ਹੁਣ ਜਿਹੜੇ ਵੀਰ ਗਏ ਸੀਗੇ ਵਿੱਚੋਂ ਕੁਛ, ਉਹ ਟਰਾਲੀਆਂ ਲੈ ਕੇ ਫੇਰ ਵਾਪਸ ਆ ਰਹੇ ਆ।
ਹਾਂਜੀ। ਠੀਕ ਹੈ ਜੀ।
ਤੂੜੀ ਤਾੜੀ ਆਪਦੇ ਦਾਣਾ ਪੱਠਾ ਸਾਂਭ ਕੇ।
ਠੀਕ ਹੈ ਜੀ।
ਤੇ ਚੜ੍ਹਦੀ ਕਲਾ ਦੇ ਵਿੱਚ ਆ।
ਠੀਕ ਹੈ।
ਹਾਂਜੀ।
ਤੇ ਬਾਬਾ ਜੀ, 40 ਸਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਪੰਜਾਬ ਦੀ ਧਰਤੀ ਤੇ।
ਹਾਂਜੀ।
ਉਦੋਂ ਦੇ ਰਾਜ ਦੀ ਤੇ ਹੁਣ ਦੇ ਰਾਜ ਦਾ ਕੀ ਫਰਕ ਸਮਝਦੇ ਹੋ ਤੁਸੀਂ?
ਬਹੁਤ ਜ਼ਿਆਦਾ।
ਅੱਛਾ ਜੀ।
ਰਾਤ ਦਿਨ ਦਾ ਫਰਕ।
ਠੀਕ ਹੈ ਜੀ।
ਹਾਂਜੀ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਦਾਂ ਦਾ ਸੀਗਾ, ਇੱਕ ਵਾਰ ਕਾਲ ਪੈ ਗਿਆ।
ਹਾਂਜੀ।
ਕਾਲ ਪੈ ਗਿਆ ਤੇ ਮਤਲਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਵੀ ਖੋਲ੍ਹ ਦਿਓ ਖਜ਼ਾਨੇ।
ਹਾਂਜੀ।
ਖਜ਼ਾਨੇ ਖੋਲ੍ਹ ਦਿਓ ਤੇ ਜਿਹੜਾ ਕੋਈ ਜਿੰਨਾ ਕੋਈ ਚੁੱਕ ਕੇ, ਜਿੰਨਾ ਚਿਰ ਕੋਈ ਕਹਿੰਦਾ ਨਹੀਂ ਗਾ, ਓਨਾ ਚਿਰ ਪਾਉਣੋਂ ਨਹੀਂ ਹਟਣਾ ਦਾਣੇ।
ਠੀਕ ਹੈ ਜੀ।
ਤੇ ਦਾਣੇ ਜਿੰਨੇ ਕੋਈ ਚੁੱਕ ਕੇ ਲਿਜਾ ਸਕਦਾ ਵਾ, ਤੇ ਉਹ ਲੈ ਜਾਵੇ।
ਹਾਂਜੀ। ਹਾਂਜੀ।
ਉਹ ਕੀ ਹੋਇਆ ਵੀ ਇੱਦਾਂ ਕਰਦਿਆਂ ਕਰਦਿਆਂ ਜਿੱਦਾਂ ਜਿੱਦਾਂ ਕਿਸੇ ਨੂੰ ਪਤਾ ਲੱਗਦਾ ਗਿਆ, ਉਹ ਆਈ ਗਏ।
ਹਾਂਜੀ।
ਇੱਕ ਮੋਚੀ ਸੀਗਾ।
ਹਾਂਜੀ।
ਮੋਚੀ ਸੀ ਤੇ ਮੋਚੀ ਨੇ ਜਦੋਂ ਵੇਖਿਆ ਵੀ, ਉਹਦੇ ਪੋਤਰੇ ਨੇ ਜਾ ਕੇ ਦੱਸਿਆ ਵੀ ਬਾਪੂ, ਵੀ ਦਾਣੇ ਜਿਹੜੇ ਆ ਉਹ ਵੰਡਣ ਦੇ ਆ ਤੇ ਆਪਾਂ ਵੀ ਲੈ ਆਈਏ।
ਹਾਂਜੀ। ਹਾਂਜੀ।
ਬਾਪੂ ਚੱਲ ਗਿਆ, ਉਹਨੇ ਮੋਢੇ ਤੇ ਚਾਦਰ ਰੱਖੀ।
ਹਾਂਜੀ।
ਬਾਪੂ ਉੱਥੇ ਜਿੱਥੇ ਖਜ਼ਾਨਚੀ ਵਰਤਾ ਰਿਹਾ ਸੀ ਦਾਣੇ, ਜਿੱਥੇ ਖਜ਼ਾਨੇ ਦੇ ਅਗਾੜੀ ਖੁੱਲ੍ਹਾ ਸੀ ਬੂਹਾ, ਉੱਥੇ ਜਾ ਕੇ ਉਹਨੇ ਚਾਦਰ ਵਿਛਾ ਦਿੱਤੀ।
ਹਾਂਜੀ। ਹਾਂਜੀ।
ਖਜ਼ਾਨਚੀ ਪਾਈ ਗਿਆ, ਬਾਪੂ ਬੈਠਾ ਰਿਹਾ।
ਹਾਂਜੀ।
ਪਾਉਂਦਿਆਂ ਪਾਉਂਦਿਆਂ ਪੰਡ ਭਾਰੀ ਹੋ ਗਈ।
ਅੱਛਾ ਜੀ।
ਚੁੱਕੀ ਨਾ ਗਈ।
ਅੱਛਾ ਜੀ।
ਫੇਰ ਨਾ ਉਹਦੇ ਪੁੱਤ ਦਾ ਨਾਂ ਕਰੀਮਾ ਸੀਗਾ।
ਹਾਂਜੀ।
ਕਰੀਮੇ ਨੂੰ ਯਾਦ ਕਰਕੇ ਤੇ ਰੋ ਕੇ ਆਂਹਦਾ, "ਓ ਪੁੱਤ ਕਰੀਮਿਆ, ਜੇ ਅੱਜ ਹੁੰਦਾ ਤੇ ਮੇਰੀ ਪੰਡ ਚੁੱਕਦਾ।"
ਓ ਹੋ ਹੋ ਹੋ।
ਹੈਂ? ਤੇ ਮਹਾਰਾਜਾ ਰਣਜੀਤ ਸਿੰਘ ਦੇ ਕੰਨਾਂ 'ਚ ਆਵਾਜ਼ ਪਈ।
ਜਦੋਂ ਆਵਾਜ਼ ਪਈ ਤੇ ਮਹਾਰਾਜਾ ਰਣਜੀਤ ਸਿੰਘ ਨੇ ਮੜਾਸਾ ਮਾਰਿਆ, ਭੇਸ ਬਦਲਿਆ ਤੇ ਆਂਦਾ, ਬਾਪੂ ਫੜ ਪੰਡ ਚੁਕਾ ਮੈਨੂੰ, ਮੈਂ ਤੇਰੀ ਸੁੱਟ ਕੇ ਆਉਣਾ। ਅੱਗੇ ਅੱਗੇ ਬਾਪੂ ਤੁਰਿਆ ਗਿਆ ਤੇ ਮਗਰ ਮਗਰ ਮਹਾਰਾਜਾ ਰਣਜੀਤ ਸਿੰਘ ਗੱਲਾਂ ਬਾਤਾਂ ਕਰਦੇ ਤੁਰੇ ਗਏ।
ਠੀਕ ਹੈ।
ਉਹਦੇ ਜਦੋਂ ਘਰੇ ਜਾ ਕੇ ਪੰਡ ਸੁੱਟੀ ਤੇ ਆਖਿਆ ਵੀ ਤੂੰ ਕੌਣ ਆ, ਕਿੱਥੋਂ ਦਾ ਵਾਂ, ਵੀ ਕਿਹੜਾ ਤੂੰ ਮੇਰੀ ਪੰਡ ਕੋਈ ਕਿਸੇ ਦੀ ਚੁੱਕਦਾ ਨਹੀਂ ਗਾ, ਤੂੰ ਮੇਰੀ ਪੰਡ ਅੱਜ ਚੁੱਕ ਕੇ ਲਿਆਂਦੀ ਆ, ਤੂੰ ਮੈਨੂੰ ਅੱਜ ਪੁੱਤ ਕਰੀਮੇ ਵਰਗਾ ਲੱਗਦਾ। ਉਹ ਕਹਿੰਦਾ, ਬਾਪੂ ਤੂੰ ਇਹੋ ਸਮਝ ਲਾ। ਆਂਦਾ ਫੇਰ ਵੀ, ਆਂਦਾ ਨਹੀਂ ਕੋਈ ਨਹੀਂ, ਤੂੰ ਕਰੀਮਾ ਹੀ ਸਮਝ ਲੈ ਬਾਪੂ। ਆਂਦਾ ਨਹੀਂ, ਤੂੰ ਦੱਸ ਕੇ ਜਾ ਸਰਦਾਰਾ, ਇੱਦਾਂ ਨਹੀਂ ਮੈਂ ਜਾਣ ਦੇਣਾ। ਜਦੋਂ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਮੜਾਸਾ ਸਿਰ ਤੋਂ ਲਾਹਿਆ ਤੇ ਵੇਖ ਕੇ ਹੈਰਾਨ ਰਹਿ ਗਿਆ। ਆਂਦਾ, ਰਾਜਾ ਤੂੰ? ਆਂਦਾ, ਮੇਰੇ ਰਾਜ ਦੇ ਵਿੱਚ ਦੁਨੀਆ ਭੁੱਖੀ ਮਰਦੀ ਹੋਵੇ ਤੇ ਮੈਂ ਤਖਤ ਤੇ ਚੜ੍ਹ ਕੇ ਬੈਠਾ ਰਵਾਂ। ਅੱਜ ਕੱਲ੍ਹ ਦੇ ਰਾਜੇ ਪਤਾ ਕੀ ਆਂਦੇ ਆ? ਆਂਦੇ ਦੁਨੀਆ ਮਰ ਜੇ ਤੇ ਸਾਡੀ ਕੁਰਸੀ ਨਾ ਜਾਵੇ। ਆਹ ਹਾਲ ਵਾ।
ਸਿੱਧੀਆਂ ਗੋਲੀਆਂ ਮਾਰਨੀਆਂ।
ਸਿੱਧੀਆਂ ਗੋਲੀਆਂ ਮਾਰਨੀਆਂ, ਪਾਣੀਆਂ ਦੀਆਂ ਵਿਛਾੜਾਂ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਵੀ ਇੱਥੇ ਚੱਲੇ ਸਾਡੇ ਉੱਤੇ। ਸਾਡੇ ਉੱਤੇ ਗੋਲੀਆਂ ਇਹਨਾਂ ਨੇ ਅੰਨ੍ਹੀਆਂ ਵਰ੍ਹਾਈਆਂ ਸਾਡੇ ਉੱਤੇ, ਸਾਡੇ ਤੇ ਇਹਨਾਂ ਨੇ ਗੈਸ ਛੱਡੇ, ਸਾਡੇ ਤੇ ਕਈ ਕੁਛ ਕੀਤਾ ਇੱਥੇ।
ਇਹ ਰਾਜੇ ਨੇ।
ਇਹ ਰਾਜੇ ਆ, ਇਹ ਅੱਜ ਕੱਲ੍ਹ ਦੇ ਰਾਜੇ ਆ। ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕਿੰਨੀਆਂ ਕੁ ਗੱਲਾਂ ਦੱਸਾਂ ਮੈਂ। ਮਹਾਰਾਜਾ ਰਣਜੀਤ ਸਿੰਘ ਨੂੰ ਇੱਕ ਵਾਰ ਕਿਸੇ ਨੇ ਕਿਹਾ, ਮਹਾਰਾਜ ਆਪਣਾ ਰਾਜ ਭਾਗ ਸਹੀ ਚੱਲਣ ਡਿਆ? ਉਹਨੇ ਆ ਹੁਣੇ ਵੇਖ ਲੈਂਦੇ ਆ। ਉਹਨੇ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾਇਆ। ਕੈਂਠਾ ਪਾ ਕੇ ਤੇ ਸਾਰੀ ਦਿਹਾੜੀ ਕੁੱਤਾ ਫਿਰਦਾ ਰਿਹਾ ਰੂੜੀਆਂ ਤੇ, ਕਿਤੇ ਕਿਤੇ ਸੌਂਦਾ ਰਿਹਾ, ਕਿਸੇ ਨੇ ਉਹਦੇ ਗਲੋਂ ਕੈਂਠਾ ਨਹੀਂ ਲਾਹਿਆ।
ਵਾਹਿਗੁਰੂ।
ਸ਼ਾਮਾਂ ਨੂੰ ਕੁੱਤਾ ਜਦੋਂ ਮਹਾਰਾਜਾ ਰਣਜੀਤ ਸਿੰਘ ਸੈਰ ਕਰਨ ਨਿਕਲੇ ਤੇ ਰੂੜੀ ਤੇ ਬੈਠਾ, ਆਂਦੇ ਉਹ ਕੈਂਠਾ ਤੇ ਅਜੇ ਕੁੱਤੇ ਦੇ ਗਲ ਦੇ ਵਿੱਚ ਉੱਦਾਂ ਹੀ, ਕਿਸੇ ਨੇ ਲਾਹਿਆ ਨਹੀਂ। ਇਹਦਾ ਮਤਲਬ ਵੀ ਆਪਣੇ ਰਾਜ ਦੇ ਵਿੱਚ ਸਾਰੇ ਸੁਖੀ ਆ, ਕੋਈ ਭੁੱਖਾ ਨਹੀਂ ਮਰ ਰਿਹਾ।
ਬੱਲੇ ਬੱਲੇ।
ਵੀ ਜੇ ਭੁੱਖਾ ਮਰਦਾ ਹੁੰਦਾ ਤਾਂ ਕੈਂਠਾ ਲਾਹ ਲੈਂਦੇ।
ਵਾਹ ਜੀ ਵਾਹ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਕਿੰਨੀਆਂ ਕੁ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਸਕਾਂ। ਇੱਥੇ ਤੁਸੀਂ ਕੈਂਠੇ ਦੀ ਗੱਲ ਛੱਡੋ, ਆਪਣੀ ਧੀ ਭੈਣ ਦੇ ਗਲ ਆਪਣੇ ਚਾਂਦੀ ਦਾ ਤੇ ਛੱਡੋ, ਤੁਸੀਂ ਤਾਂਬਾ ਹੀ ਪਾ ਕੇ ਘੱਲ ਦਿਓ ਨਾ, ਉਹ ਵੀ ਲਾਹ ਲੈਂਦੇ ਆ।
ਉਹ ਵੀ ਜਾਂਦਾ, ਬਿਲਕੁਲ।
ਉਹ ਵੀ ਸਾਡੀਆਂ ਭੈਣਾਂ ਦੇ ਕੰਨਾਂ ਦੀਆਂ ਵਾਲੀਆਂ ਖਿੱਚ ਲੈਂਦੇ ਆ, ਹਾਂਜੀ। ਕੰਨ ਪਾੜ ਜਾਂਦੇ ਆ।
ਹਾਂਜੀ, ਹਾਂਜੀ।
ਤੇ ਇੱਕ ਸਾਡੇ ਜੇ ਗਲ ਦੇ ਵਿੱਚ ਕੋਈ ਚੀਜ਼ ਹੋਵੇ ਤੇ ਉਹ ਲਾਹ ਕੇ ਲੈ ਜਾਂਦੇ ਆ। ਇੱਥੇ ਰਾਜ ਦੀਆਂ ਕਿਹੜੀਆਂ, ਇਹ ਕਿਹੜੇ ਰਾਜ ਦੀਆਂ ਗੱਲਾਂ ਕਰਨ ਦੇ ਜੇ? ਇਹ ਕਿਹੜਾ ਰਾਜ ਵਾ? ਕੁੱਤਾ ਰਾਜ ਬਹਾਲੀਏ ਮੁੜ ਚੱਕੀ ਚੱਟੇ। ਠੀਕ ਆ, ਇਹ ਕੁੱਤੇ ਬੈਠੇ ਰਾਜ ਦੇ ਉੱਤੇ, ਚੱਕੀ ਇਹਨਾਂ ਨੂੰ ਕਹਿਣ ਦਾ ਮਤਲਬ ਵੀ ਰਾਜ ਗੱਦੀ ਤੇ ਬਹਾ ਲਿਆ ਸੀਗਾ, ਬਿਲਕੁਲ, ਬਿਲਕੁਲ। ਕਿਸੇ ਕੁੱਤੇ ਨੂੰ, ਤੇ ਉਹਦੀ ਆਦਤ ਨਹੀਂ ਗਈ, ਉਹ ਮੁੜ ਮੁੜ ਕੇ ਚੱਕੀ ਚੱਟਦਾ ਰਿਹਾ। ਉਹ ਇਹ ਰਾਜੇ ਅੱਜ ਕੱਲ੍ਹ ਦੇ ਇਹ ਆ, ਰਾਜੇ ਪਾਪ ਕਮਾਵਦੇ ਬਿਨ ਹੋਸੀ ਸਭ ਸੰਸਾਰ। ਬਿਲਕੁਲ। ਆਂਦੇ ਵੀ ਇਹ ਰਾਜੇ ਜਿਹੜੇ ਆ, ਇਹ ਪਾਪ ਕਮਾਉਂਦੇ ਆ, ਇਹਨਾਂ ਦਾ ਕੋਈ ਵੀ ਨਹੀਂ ਗਾ।
ਦੋਸਤੋ, 20 ਔਰ 21 ਦੇ ਵਿੱਚ ਜਿਹੜਾ ਅੰਦੋਲਨ ਪਹਿਲਾ ਸੀ, 734 ਕਿਸਾਨ ਸ਼ਹੀਦ ਹੋ ਗਏ ਪੰਜਾਬ ਦੇ, ਹਰਿਆਣੇ ਦੇ, ਜਿਨ੍ਹਾਂ 'ਚ ਨੌਜਵਾਨ ਬੱਚੇ ਵੀ ਸੀ। ਉਸ ਤੋਂ ਬਾਅਦ ਅੰਦੋਲਨ 2 ਚੱਲ ਪਿਆ। ਇਹਦੇ 'ਚ 21 ਫਰਵਰੀ ਨੂੰ ਗੋਲਾਬਾਰੀ ਹੋਈ, 14 ਨੂੰ ਹੋਈ, 21 3 ਦਿਨ ਲਗਾਤਾਰ ਇਹਦੇ ਸ਼ੁਭਕਰਨ ਸ਼ਹੀਦ ਹੋ ਗਿਆ। 433 ਕਿਸਾਨ ਜ਼ਖਮੀ ਹੋਏ ਇਹਦੇ 'ਚ, ਜਿਹਦੇ 'ਚ ਚਾਰ ਨੌਜਵਾਨ ਸੀ। ਇੱਕ ਸਾਡੇ ਏਰੀਏ ਦਾ ਪਿੰਡ ਮਤੌਲੀ ਦਾ ਨੌਜਵਾਨ ਸੀ ਵਰਿੰਦਰ, 3 ਕਿੱਲੇ ਉਹਦੇ ਕੋਲੇ ਜ਼ਮੀਨ ਵਾ, ਪਿਓ ਦਾ ਸਿਰ ਤੇ ਨਹੀਂ ਹੈਗਾ, ਉਹਦੀ ਵੀ ਅੱਖ ਖੱਬੀ ਚਲੇ ਗਈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੁਕਸਾਨ ਹੋਇਆ। ਅਸੀਂ ਆਪਦੀ ਰਾਜਧਾਨੀ 'ਚ ਜਾ ਰਹੇ ਹਾਂ, ਸਾਨੂੰ ਰਾਜਧਾਨੀ 'ਤੇ ਨਹੀਂ ਜਾਣ ਦਿੱਤਾ ਗਿਆ। ਜੇ ਅੱਜ ਅਸੀਂ ਬੀਜੇਪੀ ਦੇ ਉਮੀਦਵਾਰਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ ਤੇ ਉਹ ਸੋਸ਼ਲ ਮੀਡੀਆ ਤੇ ਜਾਂ ਸਾਨੂੰ ਕਿ ਭੰਡਦੇ ਨੇ ਜ਼ਿਮੀਂਦਾਰਾਂ ਨੂੰ, ਇਹ ਵਿਰੋਧ ਕਰ ਰਹੇ। ਅਸੀਂ ਵਿਰੋਧ ਨਹੀਂ ਕਰ ਰਹੇ, ਅਸੀਂ ਪੁੱਛਦੇ ਆ ਵੀ ਸ਼ੁਭਕਰਨ।